ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹੰਡਿਆਇਆ, ਇਹ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ, ਬਿਲਕੁਲ ਬਰਨਾਲੇ ਦੇ ਨਾਲ ਰਹਿ ਜਾਂਦਾ ਹੈ। ਹੰਡਿਆਏ ਦੇ ਵਿੱਚੋਂ ਇੱਕ ਤੁਹਾਨੂੰ ਵੀਡੀਓ ਦਿਖਾ ਰਹੇ ਆ ਤੇ ਜਿਹੜੇ ਬਾਈ ਹੋਰਾਂ ਕੋਲੋਂ ਅੱਜ ਵੀਡੀਓ ਬਣਾ ਰਹੇ ਆ, ਇਹ ਵਪਾਰ ਦਾ ਕੰਮ ਕਰਦੇ ਆ। ਵੀਡੀਓ ਦੇ ਵਿੱਚ ਤੁਹਾਨੂੰ ਬਹੁਤੀਆਂ ਗਾਵਾਂ HF ਦਿਖਾਉਣੀਆਂ, ਪਰ ਇਹ ਨਸਲ ਜਿਹੜੀ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਰੇਅਰ ਕੇਸ ਹੈ, ਬਹੁਤ ਘੱਟ ਨਿਕਲਦੀਆਂ, ਕਿਉਂਕਿ ਦੇਸੀ ਗਾਵਾਂ ਜਿਹੜੀਆਂ ਉਹ ਪੰਜਾਬ ਦੇ ਵਿੱਚੋਂ ਘਟੀਆਂ। ਹਾਲਾਂਕਿ ਮੈਂ ਇਹ ਸਮਝਦਾ ਵੀ ਇਹਨਾਂ ਦੀ ਮੰਗ ਅੱਜ ਵੀ ਫੁੱਲ ਹੈ, ਕਿਉਂਕਿ ਇਹ ਗਾਵਾਂ ਲੋਕ ਘਰੇ ਦੁੱਧ ਪੀਣ ਵਾਸਤੇ ਰੱਖਦੇ ਆ। ਸੋ ਤੁਹਾਨੂੰ ਇਹ ਵੈੜ ਦਿਖਾਉਣੀ ਹੈ ਜਿਹੜੀ ਗੱਭਣ ਹੈ, ਇਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਨਾਲ ਤੁਹਾਨੂੰ ਦਿਖਾਊਂਗਾ HF ਨਸਲ ਦੀਆਂ ਬਹੁਤ ਸਾਰੀਆਂ ਵੈੜਾਂ ਜਿਹੜੀਆਂ ਇਸ ਟਾਈਮ ਵਿਕਰੀ ਵਾਲੀਆਂ ਮੌਜੂਦ ਹੈ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ। ਪਸ਼ੂ ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਪਸੰਦ ਨਾਲ ਖਰੀਦਣਾ ਹੈ। ਸੌਦਾ ਕਰਨ ਲਈ ਜ਼ਰੂਰੀ ਹੈ ਵੀ ਪਹਿਲਾਂ ਇੱਥੇ ਆ ਕੇ ਪਸ਼ੂ ਦੇਖੋ, ਆਪਦੀ ਤਸੱਲੀ ਕਰੋ ਤੇ ਫਿਰ ਜਿਹੜਾ ਉਹ ਤੁਸੀਂ ਸੌਦਾ ਕਰੋ ਜਾਂ ਪਸ਼ੂ ਖਰੀਦੋ। ਆਓ ਬਾਈ ਨੂੰ ਮਿਲਦੇ ਹਾਂ ਦੋਸਤੋ। ਸ਼ੁਰੂਆਤ ਮੇਰੇ ਖਿਆਲ 'ਚ ਆਪਾਂ ਉਸੇ ਤੋਂ ਕਰ ਲੈਂਦੇ ਹਾਂ, ਦੇਸੀ ਤੋਂ। HF ਤੁਹਾਨੂੰ ਤੋਂ ਬਾਅਦ 'ਚ ਦਿਖਾ ਦਿੰਦੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਬਾਈ ਭਵਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ ਜੀ, ਜ਼ਿਲ੍ਹਾ ਬਰਨਾਲਾ ਜੀ।
ਅੱਛਾ ਬਾਈ, ਅੱਜ ਆਪਾਂ HF ਬਹੁਤੀਆਂ ਦਿਖਾਉਣੀਆਂ, ਪਰ ਸ਼ੁਰੂਆਤ ਇਸ ਦੇਸੀ ਤੋਂ ਕਰਦੇ ਹਾਂ।
ਹਾਂਜੀ।
ਕਿੰਨਵਾਂ ਸੂਆ ਸੂੰਦੀ ਹੈ ਕਰਮ?
ਇਹ ਬਾਈ ਮਾਲਕ ਨੇ ਆਪਾਂ ਨੂੰ ਦੱਸਿਆ ਦੂਜਾ ਸੂਆ ਸੂੰਦੀ ਹੈਗੀ। 15 ਤੋਂ 16 ਕਿਲੋ ਨੇ ਪਹਿਲਾਂ ਨੇ ਤਾਂ ਨਾਲ ਦੀ ਪਿੰਡੋਂ ਲਈ ਹੈ, ਕੋਈ ਦੂਰੋਂ ਨਹੀਂ ਲਈ ਹੈਗੀ ਗੀ।
ਠੀਕ ਹੈ।
ਹਾਂ ਜੀ, ਤੇ ਠੰਡੀ ਕਿ ਇੰਨੀ ਕੁ ਹੈਗੀ, ਕੋਈ ਜਵਾਕ ਜਿਵੇਂ ਮਰਜ਼ੀ ਕੋਈ ਚੋਈ ਜਾਵੇ, ਕੋਈ ਬੁੜੀ ਕੁੜੀ ਜਿਵੇਂ ਮਰਜ਼ੀ ਪੀੜ੍ਹੀ ਡਾਹ ਕੇ ਹਨਾ, ਜਿੱਦਾਂ ਦੀ ਮਰਜ਼ੀ ਵੀ ਉਹ ਕਰ ਲਓ ਚਾਹੇ।
ਠੀਕ ਹੈ। ਠੀਕ ਹੈ। ਅੱਛਾ ਬਾਈ, ਦਿਨ ਕਿੰਨੇ ਲਊਗੀ?
ਦਿਨ ਤਾਂ ਐਂ ਮੰਨ ਕੇ ਚੱਲ ਬਾਈ ਵੀ ਇਹਦੇ ਮਾਲਕ ਦੇ ਦੱਸਣ ਅਨੁਸਾਰ ਤਾਂ 11 ਤਰੀਕ ਨੂੰ ਦਿਨ ਪੂਰੇ ਨੇਗੇ, 5-4 ਦਿਨ ਲੈ ਵੀ ਸਕਦੀ ਹੈਗੀ। ਠੀਕ ਹੈ ਨਾ ਗੱਲ? ਤੇ ਢਿੱਲਾਂ ਢੁੱਲਾਂ ਹਜੇ ਬਹੁਤ ਪਈਆਂ ਨੇ ਬੈਠਦੀਆਂ।
ਠੀਕ ਹੈ।
ਹਾਂ।
ਕੀ ਇਹਦਾ ਰੇਟ ਰਹਿਣਾ ਬਾਈ?
ਰੇਟ ਬਾਈ ਇਹਦਾ 1,10,000 ਰੁਪਏ ਹੈਗਾ।
ਖੋਲੀ ਇਹਨੂੰ ਦੱਸੋ। 1,10,000 ਦੀ ਮਿਲੂਗੀ, ਦਿਨ ਅਜੇ 5-4 ਲੈ ਸਕਦੀ ਹੈ ਸੂਣ ਚ। ਚਿੱਟੇ ਰੰਗ ਦੀ ਏ, ਦੇਸੀ ਨਸਲ ਚ ਪੂਰੀ ਬੰਨ ਇਹਦੇ ਤੁਸੀਂ ਦੇਖੋਗੇ ਇੱਕ ਅੱਗੇ ਜਿਹੜੀ ਉਹ ਦਿਸੂਗੀ। ਥਣ ਬੜਾ ਸੋਹਣਾ ਦੋਸਤੋ, ਨਾ ਤਾਂ ਬਹੁਤਾ ਲੰਬਾ ਥਣ ਹੈ ਤੇ ਨਾ ਛੋਟਾ। ਸੀਲ ਸ਼ਰੀਫ ਇੰਨੀ ਕੁ ਵੀ ਇਸ ਟਾਈਮ ਜਿਵੇਂ ਮਰਜ਼ੀ ਥਣ ਪਲੋਸੀ ਜਾਓ। ਬਾਕੀ ਕਰਮਾਂ ਵਾਲੀ ਦੁੱਧ ਸੋਹਣਾ ਦਿੰਦੀ ਰਹੂਗੀ, ਹਵਾਨਾ ਚੰਗਾ ਇਹਦਾ। ਮੋੜ ਲਓ ਬਾਈ, ਬੰਨ ਦਿਓ ਉੱਥੇ। ਸੋ ਇਹ ਪਹਿਲੇ ਨੰਬਰ ਤੇ ਜਿਹਨੂੰ ਪਸੰਦ ਆਵੇ, 1,10,000 ਦੀ ਇਹ ਦੇਸੀ ਗਾਂ ਤੁਹਾਨੂੰ ਮਿਲੂਗੀ। ਚੰਗੀ ਲੱਗੇ ਤਾਂ ਕਾਲ ਵੀਰ ਨੂੰ ਕਰ ਲਿਓ ਤੁਸੀਂ। ਸੀਲ ਸ਼ਰੀਫ ਇੰਨੀ ਕੁ ਵੀ ਜਿਹੜੇ ਪਾਸੇ ਮਰਜ਼ੀ ਬਹਿ
ਦੋਨੇ ਪਾਸੇ ਬੈਠੀ ਚਲੋ ਬਾਈ, ਕੋਈ ਐ ਦਿੱਕਤ ਵਾਲੀ ਗੱਲ ਹੀ ਨਹੀਂ, ਕੋਈ ਮਸਲਾ ਨਹੀਂ ਲੈ।
ਠੀਕ ਹੈ। ਸੋ ਇਸ ਟਾਈਮ ਤਾਂ ਦੋਸਤੋ ਭਾਵੇਂ ਦੋਨੇ ਪਾਸੇ ਬੈਠੇ ਰਹੋ ਇਹਦੇ ਥੱਲੇ, ਇਹਨੂੰ ਕੋਈ ਵਾਸਤਾ ਨਹੀਂ, ਬੜਾ ਸੋਹਣਾ ਥਣ ਦੱਸਿਆ ਗਿਆ। ਠੀਕ ਹੈ ਬਾਈ, ਓਕੇ। ਸੋ ਇਹ ਪਹਿਲੇ ਨੰਬਰ ਤੇ। ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਇੱਕ ਇੱਕ ਕਰਕੇ HF ਨਸਲ ਦੀਆਂ ਗਾਵਾਂ। ਕਾਫੀ ਸਾਰੀਆਂ ਵਹਿੜਾਂ ਬਾਈ ਇਸ ਟਾਈਮ ਇਹ ਜਿਹੜੀਆਂ ਵੀਰ ਦੇ ਕੋਲ ਮੌਜੂਦ ਹੈ। ਸ਼ੁਰੂਆਤ ਇਧਰੋਂ ਪਰਲੇ ਪਾਸੇ ਤੋਂ ਪਹਿਲੇ ਨੰਬਰ ਵਾਲੀ ਤੋਂ ਕਰਾਂਗੇ। ਬਾਈ ਇਹਦੀ ਕੀ ਡਿਟੇਲ ਹੈ ਵਹਿੜ?
ਇਹ ਬਾਈ ਦੂਜਾ ਸੂਆ ਸੂਈ ਹੈ ਵੈੜ ਕੱਲ ਦੀ, ਤੇ ਪ੍ਰੋਪਰ ਇਹਦੀ ਜੇਰ ਪੈਗੀ, ਵੀਡੀਓ ਆਪਣੇ ਕੋਲੇ ਬਣੀ ਵੀ ਆ।
ਠੀਕ ਹੈ।
ਜੇ ਕੋਈ ਵੀਰ ਨੇ ਆਪਾਂ ਤੋਂ ਵੀਡੀਓ ਮੰਗਾਉਣੀ ਹੈਗੀ, ਜੇਰ ਪੈਂਦੀ ਦੀ ਪ੍ਰੋਪਰ ਆਪਣੇ ਕੋਲ ਵੀਡੀਓ ਫੁੱਲ ਆਪਣੇ ਕੋਲੇ।
ਬੱਚਾ ਕੀ ਦਿੱਤਾ ਹੈ?
ਬੱਚਾ ਵੀਰੇ ਬੱਸੀ ਹੈਗੀ ਮਗਰ।
ਠੀਕ ਹੈ।
ਤੇ
ਦੋਸਤੋ, ਇਹਨੇ ਵੱਛੀ ਨੂੰ ਜਨਮ ਦਿੱਤਾ।
ਬੱਸੀ ਨੂੰ ਜਨਮ ਤਾਂ ਬਹੁਤ ਪਿਆਰੀ ਨੂੰ ਬਾਈ।
ਠੀਕ ਹੈ।
ਹਾਂਜੀ।
ਕੀ ਰੇਟ ਰਹਿਣਾ ਇਹਦਾ ਬਾਈ?
ਰੇਟ ਇਹਦਾ ਬਾਈ 1,30,000 ਰੁਪਏ ਦੀ ਰੇਟ ਦੇ ਦਾਂਗੇ ਆਪਾਂ।
ਖੋਲੀਂ ਦੋਸਤੋ, 1,30,000 ਦੀ, ਸੂਆ ਇਹ ਕੱਲ੍ਹ ਹੀ ਸੂਈ ਹੈ। ਤੋ ਇਹਨੇ ਵੱਛੀ ਨੂੰ ਜਨਮ ਦਿੱਤਾ, ਬੜਾ ਸੋਹਣਾ ਰੰਗ ਹੈ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਹੈ। ਢਾਂਚਾ ਦੇਖ ਲਓ, ਪ੍ਰਿੰਟ ਇਹਦਾ ਸੋਹਣਾ ਹੈ। 1,30,000 ਦੀ ਇਹ ਵੈੜ ਮਿਲੂਗੀ। ਭਲੂਣ ਥੋੜੀ ਇੱਕ ਪਾਸੇ ਹੈ। ਥਣ ਚਾਰੇ ਹੀ ਸੋਹਣੇ ਆ ਇਹਦੇ, ਹੱਥੀਂ ਚੁਆਈ ਵਾਲੇ ਆ। ਤਾਜੀ ਸੂਈ ਵੀ ਹੈ ਵੈੜ। ਦੋਨਾਂ ਸਾਈਡ ਤੋਂ ਹਵਾਨਾ ਢਾਂਚਾ ਇਹਦਾ ਤੁਸੀਂ ਦੇਖ ਲਓ।
ਠੰਡੀ ਇੰਨੀ ਕੁ ਬਾਈ, ਚਾਹੇ ਦੋਨੇ ਪਾਸੇ ਬੈਠਾ ਬੰਦਾ ਚੋਈ ਜਾਵੇ।
ਠੀਕ ਹੈ।
ਨਿਆਣਾ ਪਾਇਓ ਚਾਹੇ ਨਾ ਪਾਇਓ।
ਓਕੇ।
ਹਾਂ।
ਸੋ ਦੋਸਤੋ, ਠੰਡੀ ਸੀਲ ਇੰਨੀ ਕੁ ਆ ਵੀ ਬਿਨਾਂ ਨਿਆਣੇ ਤੋਂ ਚੋ ਲਓ ਭਾਵੇਂ। ਬਾਕੀ ਇਹਦੇ ਨਾਲ ਵੱਛੀ ਵੀ ਹੈ, ਵੱਛੀ ਸੋਹਣੀ ਹੈ ਇਹਦੀ, ਤਾਜੀ ਬਿਲਕੁਲ ਇਹ ਗਾਂ ਸੂਈ ਵੀ ਹੈ। ਸੋ ਪਹਿਲੇ ਨੰਬਰ ਤੇ ਇਹਨੂੰ ਦੇਖੋ, ਇਸ ਤੋਂ ਅੱਗੇ ਕੁਛ ਹੋਰ ਵਹਿੜਾਂ। 2 ਨੰਬਰ ਤੇ ਜਿਹੜੀ ਵਹਿੜ ਆ ਬਾਈ?
ਇਹ ਬਾਈ ਪਹਿਲਣ ਸੂੰਦੀ ਹੈਗੀ। ਇਹ 10 ਦਿਨ ਹਜੇ ਬਾਕੀ ਪੈਣਗੇ।
ਠੀਕ ਹੈ।
ਮੂੰਹੋਂ ਵੀਰ ਚਾਹੇ ਇਹਨੂੰ ਖੀਰੀ ਮੰਨ ਲੇ, ਚਾਹੇ ਇਹਨੂੰ ਦੋਂਦੀ ਮੰਨ ਲੇ।
ਠੀਕ ਹੈ।
ਇਹਨੇ ਇੱਕ ਦੰਦ ਹੀ ਚੱਕੀ ਹੈ ਬਾਈ ਇਹ। ਆਪਾਂ ਦੰਦ ਵੀਡੀਓ ਦੇ ਵਿੱਚ ਕਨਫਰਮ ਕਰਵਾ ਦਿੰਦੇ ਹੈਗੇ।
ਸੋ
ਇੱਕ ਦੰਦ ਹੀ ਤੋੜਿਆ ਬਾਈ ਇਹ।
ਠੀਕ ਹੈ, ਇੱਕ ਹੀ ਤੋੜਿਆ ਦੋਸਤੋ, ਉਹ ਵੀ ਹਜੇ ਚੱਕਣਾ ਸ਼ੁਰੂ ਕੀਤਾ।
ਸ਼ੁਰੂ ਹੀ ਕੀਤਾ।
ਹਾਂ ਬਾਈ, ਇਹਦਾ ਕੀ ਰੇਟ ਹੋਊ?
ਰੇਟ ਹੈ ਬਾਈ 1,30,000 ਦੀ ਵੱਛੀ ਦੇ ਦਾਂਗੇ ਆਪਾਂ।
ਸੋ 1.30 ਦੀ ਇਹ ਮਿਲ ਜੂਗੀ, ਇੱਕ ਦੰਦ ਹਜੇ ਇਹਨੇ ਤੋੜਿਆ। ਢਾਂਚਾ ਇਹਦਾ ਵੀ ਸੋਹਣਾ, ਥਣ ਚੰਗੇ ਰੱਖੂਗੀ, ਹਜੇ ਦਿਨ ਪਏ ਆ ਇਹਦੇ ਸੂਣ ਦੇ ਵਿੱਚ।
10 ਦਿਨ ਬਾਕੀ ਪੈਣੇ ਬਾਈ। ਤੇ ਮਾਲਕ ਦੇ ਦੱਸਣ ਅਨੁਸਾਰ ਐਂ ਮੰਨ ਕੇ ਚੱਲ ਵੀ ਇਹ ਕਹਿੰਦੇ ਸੀਮਨ ਵਧੀਆ ਲੱਗਿਆ ਹੋਇਆ ਹੈਗਾ। ਬਾਕੀ ਆਪਾਂ ਡਿਟੇਲ ਲੈ ਕੇ ਦੇ ਦਾਂਗੇ ਵੀਰਾਂ ਨੂੰ।
ਠੀਕ ਹੈ।
ਹਾਂ।
ਚੰਗੇ ਕੱਦ ਕਾਠ ਦੀ ਸੋਹਣੀ ਵਹਿੜ। ਸੋ ਢਾਂਚਾ ਇਹਦਾ ਹੁਣ ਫੇਰ ਤੁਸੀਂ ਦੇਖ ਲਓ। 1,30,000 ਹੀ ਇਹਦਾ ਰੇਟ ਆ ਦੋਸਤੋ, ਇਹ ਸੇਮ ਰੇਟ ਆ ਦੋਨਾਂ ਦੇ। ਇਹਦਾ ਵੀ ਹਵਾਨਾ ਚੰਗਾ, ਚੰਗਾ ਰੁੱਖ ਹੈ, ਹਜੇ 10 ਦਿਨ ਬਾਕੀ ਹੈ। ਇੱਕ ਹਾਜ਼ਰ ਜਿਹੀ ਵਹਿੜ ਤੁਹਾਨੂੰ ਇਦੋਂ ਅੱਗੇ ਦਿਖਾਉਣਾ ਹੈ। ਜਿਹੜੀ ਬਈ ਇਹ 4 ਨੰਬਰ ਤੇ ਹੁਣ ਦਿਖਾ ਰਹੇ ਆਪਾਂ।
ਇਹ ਬਾਈ ਦੂਜਾ ਸੂਆ ਗੀ। ਤੇ ਮੂੰਹੋਂ ਚਾਰ ਦੰਦ ਹੈਗੀ ਇਹ।
ਠੀਕ ਹੈ।
ਤੇ ਮਾਲਕ ਦੇ ਦੱਸਣਾ ਮੰਨ ਕੇ ਚੱਲ ਵੀ ਇਹ ਸੈਕਸਡ ਸੀਮਨ ਲੱਗਿਆ ਪਿਆ, ਸਪਾਈਕ ਦਾ ਮਾਲਕ ਨੇ ਦੱਸਿਆ ਆਪਾਂ ਨੂੰ। ਤੇ ਆਪਾਂ ਦੰਦ ਵੀ ਕਨਫਰਮ ਕਰਵਾ ਦਿੰਦੇ ਹੈਗੇ। ਆਪ ਵੀ ਬਹੁਤ ਚੰਗੇ ਸੀਮਨ ਦੇ, ਆਪਾਂ ਨੂੰ ਇਹਦਾ ਰਿਕਾਰਡ ਸਾਰਾ ਹੀ ਮਿਲ ਜੂਗਾ।
ਦੋਸਤੋ, ਚਾਰ ਦੰਦ ਕੰਨੀਆਂ ਖੜੇ।
ਹਜੇ ਕੰਨੀਆਂ ਦੁੱਧ ਵਾਲੇ ਦੰਦ ਖੜੇ ਨਹੀਂ ਬਾਈ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹ ਬਾਈ 1.5 ਲੱਖ ਦੀ ਵੈੜ ਦੇ ਦਾਂਗੇ।
ਸੋ 1.5 ਲੱਖ ਦੀ, ਦੂਜਾ ਸੂਆ, ਚਾਰ ਦੰਦ ਦਾ ਮੂੰਹ ਚੋਂ।
ਉੱਚੀ ਲੰਬੀ ਵਹਿੜ ਹੈ, ਹਵਾਨਾ ਚੰਗਾ ਭਰੀ ਖੜੀ ਹੈ, ਬਾਕੀ ਹਜੇ ਸੂੰਦਿਆਂ ਸੂੰਦਿਆਂ ਹੋਰ ਭਰ ਜੂਗੀ।
ਹਾਂ, ਵੱਡੀ ਬੁੱਢੀ ਬਾਈ ਬਹੁਤ ਹੈਗੀ। ਕੋਈ ਵੀਰ ਐ ਨਾ ਮੰਨ ਲਈ ਛੋਟੀ ਹੋ ਗਈ ਹਨਾ।
ਸਹੀ ਹੈ।
ਲੈ ਪੈਰਾਂ ਤੋਂ ਤਾਹਾਂ ਤੋਂ ਵੀ ਕਿਸੇ ਪਾਸੋਂ ਹੱਥ ਨਹੀਂ ਵੱਸੀ ਹੈਗੀ।
ਠੀਕ ਹੈ।
ਹਾਂ, ਥਣ ਇਹਦੇ ਇਦਾਂ ਲੱਗਿਆ ਵੇ, ਕਈ ਵਾਰ ਵੀਰ ਕੋਈ ਹੁੰਦਾ ਵੀ ਆਪਾਂ ਚਾਰ ਪੰਜ ਚਾਰ ਰੱਖਣੀਆਂ ਹੁੰਦੀਆਂ ਨੇ ਵੀ ਹੱਥੀਂ ਚਵਾਈ ਕਰਨੀ ਹੈਗੀ, ਤਾਂ ਥਣ ਹੱਥੀਂ ਚਵਾਈ ਵਾਲੀ ਪੂਰਾ ਟੌਪ ਦਾ ਕੱਢੂਗੀ।
ਠੀਕ ਹੈ। ਹੁਣ ਦੋਸਤੋ ਥੋੜਾ
ਮਸ਼ੀਨ ਵਾਲਿਆਂ ਦਾ ਕੋਈ ਦਿੱਕਤ ਹੀ ਨਹੀਂ। ਹੁਣ ਥੋੜੀ ਭਾਲ ਹੈਗੀ। ਹਾਂ ਜੀ।
ਇਹ ਸੂਣ ਚ ਕਿੰਨੇ ਕੁ ਦਿਨ ਲੈ ਸਕਦੀ ਹੈ?
ਬਾਈ ਊਂ ਤਾਂ ਤਿਆਰੀ 'ਚ ਵੀ ਕੱਢ ਜੇ, 2-3 ਦਿਨ ਕੱਢ ਜੇ, ਸੂ ਪੇ ਡੰਗ ਦਿਹਾੜੀ 'ਚ ਸੂ ਪੇ ਬਾਈ।
ਸੂ ਵੀ ਸਕਦੀ ਹੈ ਨਾ।
ਹਾਂ।
ਸਹੀ ਹੈ। ਸੋ ਦੋਸਤੋ ਤਿਆਰੀ ਇਹਦੀ ਫੁੱਲ ਹੈ, ਬਿਊਟੀ ਇਹਦੀ ਫੇਰ ਦੇਖੋ ਤੁਸੀਂ ਦੋਸਤੋ, ਵੱਖਰਾ ਜਿਹਾ ਰੰਗ।
ਤੇ ਦੁੱਧ ਦੰਦ ਨੇ ਬਾਈ ਇਹਨੇ ਮਾਲਕ ਨੇ ਆਪਾਂ ਨੂੰ ਦੱਸਣ ਸਾਰੀ 32-33 ਕਿਲੋ ਨੇ ਦੁੱਧ ਦਿੱਤਾਗਾ।
ਠੀਕ ਹੈ।
ਹਾਂ, ਤੇ ਹੁਣ ਚਾਰ ਦੰਦ ਦਾ ਕਲੀਅਰ ਇਹ।
ਸੋ 1.5 ਲੱਖ ਰੁਪਇਆ ਡਿਮਾਂਡ, ਤਿਆਰੀ ਸੋਹਣੀ ਫੜੀ ਵੀ ਹੈ ਵੈੜ ਦੀ। ਇਸ ਤੋਂ ਅੱਗੇ ਇੱਕ ਵੱਡੇ ਢਾਂਚੇ ਦੀ ਗਾਂ ਤੁਹਾਨੂੰ ਦਿਖਾਉਣੇ ਆ। ਕਿੰਨੇ ਕੁ ਦਿਨ ਲਊ ਬਾਈ ਸੂਣ ਚ?
ਇਹ ਬਾਈ ਇਹਦੇ 10 ਦਿਨ ਬਾਕੀ ਪੈਣੇ ਬਾਈ ਹਜੇ।
ਠੀਕ ਹੈ।
ਤੇ ਆ ਮੰਨ ਕੇ ਚੱਲ ਵੀ 34-35, ਪਹਿਲਾਂ ਤਾਂ 40 ਕਿਲੋ ਨੇ ਦੂਜੇ ਸੂਏ, ਹੁਣ ਤੀਜਾ ਸੂਆ ਸੂ ਬਾਈ ਹਜੇ। ਹਜੇ 10 ਦਿਨ ਬਾਕੀ ਪੈਣੇ ਬੈੜ ਦੇ।
ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਅੱਜ ਦਾ ਮੰਨ ਕੇ ਚੱਲ ਵੀ ਕੱਚੀ ਦੇ ਹਿਸਾਬ ਨਾਲ 1,40,000 ਦੀ ਰੇਟ ਦੇ ਦਾਂਗੇ।
ਖੋਲੀ। 1.40 ਦੀ ਦੋਸਤੋ ਅੱਜ ਦਾ ਰੇਟ ਹੈ। ਦੁੱਧ ਤੁਹਾਡੀ ਸੇਵਾ ਦਾ, ਤੁਸੀਂ ਕਿੰਨਾ ਚੋਲੋਗੇ।
ਫੇਸ ਫੂਸ ਇੰਨਾ ਕੁ ਪਿਆਰਾ ਬਾਈ ਇਹਦਾ ਵੀ ਮੂੰਹ ਬੱਸੀਆਂ ਵਾਲੀ ਹੈ ਜਮਾ।
ਸਹੀ ਹੈ। ਬਰੀਡ ਕੁਆਲਿਟੀ ਚੰਗੀ ਹੈ, ਵਜਨ ਚੰਗਾ ਹੈ, ਪੇਟ ਦਾ ਸਾਈਜ਼ ਤੁਸੀਂ ਦੇਖ ਲਓ, ਉੱਤੋਂ ਬਰੀਕ ਹੈ ਬਿਲਕੁਲ। 1.40 ਦੀ ਇਹ ਗਾਂ ਮਿਲੂਗੀ।
ਉਹ ਇੱਕ ਵੀਰ ਦੀ ਸਮਝ ਹੈ ਵੀ ਮੈਂ ਕਿੰਨਾ ਦੁੱਧ ਚੋਲੂੰਗਾ ਹਨਾ ਬਾਈ।
ਬਿਲਕੁਲ।
ਤੇ ਵੀ ਐ ਢਾਂਚਾ ਢੂੰਚਾ ਵੱਡੀ ਬੁੱਢੀ ਬਹੁਤ ਆ ਬੈੜ, ਬਰੀਡ ਬਥੇਰੀ ਆ ਬੱਸੀ 'ਚ।
ਲਿਆ ਬਾਈ। ਸੋ ਤੀਜਾ ਸੂਆ ਇਹਨੇ ਸੂਣਾ, 10 ਦਿਨ ਬਾਕੀ ਆ ਹਜੇ ਤਾਂ, ਕੱਚੀ ਦਿੰਦੀ ਆ, ਹਵਾਨਾ ਘੱਟ ਵਾਲਾ ਵੈਸੇ, ਜਦੋਂ ਹੁਣ ਭਰੂਗੀ ਹਵਾਨਾ ਚੌੜਾ ਕਰਦੀ ਜਾਊਗੀ, ਸੋਹਣਾ ਰੁੱਖ ਬਣ ਜਾਣਾ
ਸੂਸ ਆ ਕੇ ਬਈ ਐ ਮੰਨ ਕੇ ਪੇਟ ਚੱਕ ਜਾਣਾਗਾ ਜਾਂ ਬੱਸੀ ਲੱਗਣਾ ਬੈੜ ਨੇ।
ਸਹੀ। ਸੋ ਫੇਰ ਦੇਖੋ ਤੁਸੀਂ ਇਹਦਾ ਢਾਂਚਾ। ਬਾਈ ਜਿਹੜੀ ਇਹ ਤੋਂ ਅੱਗੇ ਵੈੜ ਆ ਇਹ?
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ। ਮੂੰਹੋਂ ਛੇ ਦੰਦ ਆ ਬੱਸੀ ਇਹ।
ਦਿਨ ਕਿੰਨੇ ਲਊਗੀ?
ਦਿਨ ਇਹਦੇ 15 ਦਿਨ ਬਾਕੀ ਪਏ ਨੇ ਬਾਈ, ਆਮ ਘਰੋਂ ਲਈ ਹੈਗੀ।
ਠੀਕ ਹੈ।
23-24 ਕਿਲੋ ਮਾਲਕਾਂ ਨੇ ਦੱਸਿਆ ਵੀ ਪਹਿਲਾਂ ਨੇ ਦੁੱਧ ਦਿੱਤਾਗਾ। ਤੇ ਐਤਕੀਂ ਮੰਨ ਕੇ ਚੱਲ ਵੀ ਅਗਲੇ ਦੀ ਸੇਵਾ ਵੀ ਕਿੰਨਾ ਦੁੱਧ ਚੋਲੂਗਾ।
ਰੇਟ ਇਹਦਾ ਕੀ ਰਹੂਗਾ?
ਰੇਟ 90,000 ਦੀ ਰੇਟ ਦੇ ਦਾਂਗੇ ਬਾਈ।
ਖੋਲੀ ਬਈ। ਦੋਸਤੋ 90,000 ਦੀ ਮਿਲੂਗੀ, ਸੂਆ ਦੂਜਾ ਸੂੰਦੀ ਹੈ।
ਦੁੱਧ ਮਾਲਕ ਨੇ ਜਿਹੜਾ ਦੱਸਿਆ ਬਾਈ ਨੇ ਦੱਸਤਾ। ਵੈਸੇ ਇਹ ਕੁਐਸਚਨ ਹਰੇਕ ਭਰਾ ਨੂੰ ਆਪ ਨੂੰ ਹੀ ਸਮਝਣਾ ਚਾਹੀਦਾ ਵੀ ਉਹ ਕਿਹੜੀ ਗਾਂ ਤੋਂ ਕਿੰਨਾ ਦੁੱਧ ਚੋ ਸਕਦਾ, ਕਿਉਂਕਿ ਇਹ ਸੇਵਾ ਦੇ ਉੱਤੇ ਡਿਪੈਂਡ ਕਰਦਾ ਹੁੰਦਾ। ਸਹੀ ਮਾਇਨਿਆਂ ਦੇ ਵਿੱਚ ਤਾਂ ਜਿੰਨਾ ਸਾਂਭ ਲਾਂਗੇ ਉਨਾ ਚੋ ਲਾਂਗੇ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ, 90,000 ਦੀ ਇਹ ਗਾਂ ਮਿਲ ਜਾਣੀ ਹੈ। ਹਵਾਨਾ ਇਹਦਾ ਫਿਕਸ ਰਹੂਗਾ, ਫਿਟਿੰਗ ਵਾਲਾ ਪ੍ਰੋਪਰ, ਪਰ ਦਿਨ ਹਜੇ ਇਹਦੇ ਪਏ ਆ ਵੈੜ ਦੇ,
ਕਿਉਂਕਿ ਵੱਡੀ ਬੁੱਢੀ ਬਾਈ ਇਹ ਵੀ ਬਹੁਤ ਹੈਗੀ। ਠੀਕ ਹੈ, ਛੋਟੀ ਮੰਨ ਕੇ ਵੀ ਸੌਦਾ ਨਾ ਕਰੇ ਵੀ ਛੋਟੀ ਹੋਊਗੀ ਜਾਂ ਮੀਡੀਅਮ ਸਾਈਜ਼ ਹੋਊਗੀ ਹਨਾ, ਵੀ ਵਧੀਆ ਸਾਈਜ਼ ਆ ਬੈੜ ਦਾ, ਵੀ 2 4 5 ਸੂਏ ਜਿਵੇਂ ਮਰਜ਼ੀ ਤੋਂ ਬੈੜ ਤੋਂ ਲੈ ਲਈ।
ਸਹੀ ਹੈ। ਢਾਂਚਾ ਦੋਸਤੋ ਵੇਖ ਲਓ ਤੁਸੀਂ। ਫੇਰ ਫੇਸ ਵੀ ਤੁਸੀਂ ਇਹਦਾ ਦੇਖ ਸਕਦੇ ਹੋ, ਚੰਗਾ ਸਟਰਕਚਰ ਹੈ ਦੋਸਤੋ ਜਿਹੜਾ ਐਵੇਂ ਦੇਖ ਰਹੇ ਹੋ। ਬਾਕੀ ਕੋਲੋਂ ਆ ਕੇ ਪਾਸ ਕਰ ਲਿਓ, ਹਰੇਕ ਪੱਖ ਤੋਂ ਤੁਸੀਂ ਇਹਨੂੰ ਪਾਸ ਕਰਨਾ। ਇਹ ਤੋਂ ਬਾਅਦ ਚ ਦੋ ਹੋਰ ਤੁਹਾਨੂੰ ਗਾਵਾਂ ਦਿਖਾਉਣੀਆਂ। ਜਿਹੜੀ ਇਹ ਸੈਕੰਡ ਲਾਸਟ ਬਾਈ,
ਇਹ ਵੀ ਬਾਈ ਦੂਜਾ ਸੂਆ ਸੂੰਦੀ ਆ, ਮੂੰਹੋਂ 6 ਦੰਦ ਆ, ਇਹ ਵੀ ਕਲੀਅਰ। ਚਾਰ ਦੋ ਛੱਕ ਦੇ ਚੱਕੇ ਕੰਨੀਆਂ ਖੜੀਆਂ ਨੇਗੀਆਂ।
ਦਿਨ ਕਿੰਨੇ ਲਓ,
ਤੇ ਦਿਨ ਇੱਕ ਹਫਤਾ ਪੈਂਡਿੰਗ ਪਿਆ ਬਾਈ।
ਰੇਟ ਇਹਦਾ?
ਇਹਨੇ ਰੇਟ ਇਹਦਾ ਬਈ ਮੰਨ ਕੇ 90,000 ਦੀ ਵੈੜ ਇਹ ਦੇ ਦਾਂਗੇ ਆਪਾਂ।
ਠੀਕ ਹੈ।
21 22 ਕਿਲੋ ਇਹਨੇ ਪਹਿਲਾਂ ਤਾਂ ਇਹਦੀ 25 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲਈ।
ਠੀਕ ਹੈ,
ਆਰਾਮ ਨਹੀਂ ਉਦੋਂ ਤਾਂ 25 ਕਿਲੋ ਖਰਾ ਪਾ ਕੋਈ ਆਪਾਂ ਐ ਨਹੀਂ ਕਹਿੰਦੇ 30 25 ਕਿਲੋ ਜਿਹੜਾ ਮਰਜ਼ੀ ਮੰਨ ਕੇ ਲੈ ਲਈ ਵੀਰੇ।
ਖੋਲੀ ਬਾਈ। ਸੋ ਰੇਟ ਦੋਸਤੋ 90,000, ਸੂਆ ਦੂਜਾ ਹੈ, ਤਿਆਰੀ ਬਹੁਤ ਸੋਹਣੀ ਹੈ ਇਸ ਵੈੜ ਦੀ, ਹਜੇ ਹਫਤਾ ਲੈਂਦੀ ਵੀ ਹੈ। ਢਾਂਚਾ ਤੁਸੀਂ ਇਹਦਾ ਵੀ ਦੇਖ ਲਓ, ਇਹਦਾ ਵੀ ਹਵਾਨਾ ਫਿਟਿੰਗ ਵਾਲਾ, ਲਮਕਵਾਂ ਹਵਾਨਾ ਨੀਗਾ, ਚੰਗੀ ਅਗਾੜੀ ਹੈ। ਬਾਕੀ ਖੇਲ ਤੇ ਪਾਣੀ ਪੀਊਗੀ ਤਾਂ ਸਟਰਕਚਰ ਸਹੀ।
ਠੰਡੀਆਂ ਠੁੰਡੀਆਂ ਬਾਈ ਬਹੁਤ ਨੇ ਬੜਾ, ਕੋਈ ਐ ਨਹੀਂ ਕਿ ਕੋਈ ਹੱਥ ਚਬਾਈ ਵਾਲੇ ਵੀਰ ਜਿਵੇਂ ਮਰਜ਼ੀ ਹਨਾ ਚੋਈ ਜਾਵੇ ਚਾਹੇ।
ਸਹੀ ਹੈ। ਸੋ ਚੰਗੀ ਅਗਾੜੀ, ਬਾਕੀ ਹਜੇ ਤਾਂ ਮੋਢੀ ਵੱਜਾ ਹਵਾਨੇ ਦਾ, ਹਜੇ ਇਹਨੇ ਪੂਰਾ ਭਰਨਾ, ਕਿਉਂਕਿ ਪਸ਼ੂ ਜਿਵੇਂ ਜਿਵੇਂ ਨੇੜ ਆਉਂਦਾ ਉਵੇਂ ਉਵੇਂ ਪੂਰਾ ਤਿਆਰ ਹੁੰਦਾ। ਸੋ ਇਹਦਾ ਰੇਟ ਵੀ 90,000।
ਅੱਗੇ ਬਾਈ ਹੁਣ ਰੁੱਤ ਵੀ ਵਧੀਆ ਆਉਂਦੀ ਹੈਗੀ। ਠੀਕ ਹੈ ਨਾ ਗੱਲ, ਚਲੋ ਪਿੱਛੇ ਤਾਂ ਚਲ ਮੰਨੀ ਵਾਲੀ ਵੀ ਗਰਮੀ ਹੈਗੀ, ਅੱਗੇ ਸਾਰੇ ਜਾਨਵਰ ਦੁੱਧ ਵਧੀਆ ਹੀ ਦੇਣਗੇ। 25 ਕਿਲੋ ਦਾ ਕੋਈ ਬਾਹਲਾ ਯਾਰ ਇਦਾਂ ਦੀ ਬੈੜ ਨੂੰ ਕੋਈ ਨਾਰਮਲੀ ਗੱਲ ਹੈ ਜੀ।
ਲਿਆ। ਸੋ ਇਹ ਦੋ ਵਹਿੜਾਂ ਸੇਮ ਜਿਹਾ ਰੇਟ ਹੈ ਇਹਨਾਂ ਦਾ ਦੱਸੋ 90-90 ਹਜ਼ਾਰ। ਇਸ ਤੋਂ ਬਾਅਦ ਚ ਲਾਸਟ ਉੱਤੇ ਤੁਹਾਨੂੰ ਗਾਂ ਦਿਖਾਉਣੇ, ਛੋਟੇ ਛੋਟੇ ਦੇ ਸਿੰਗ ਹੈਗੇ ਆ, ਪਰ ਬਰੀਡ ਕੁਆਲਿਟੀ ਜੇ ਵੇਖੀਏ ਤਾਂ ਥਣ ਹਵਾਨੇ ਵੱਲੋਂ ਵੀ ਸਾਰੀਆਂ ਤੋਂ ਹੀ ਸੋਹਣੀ ਦਿਸਦੀ ਹੈ। ਆ ਬਾਈ ਕਿੰਨਵਾਂ ਸੂਆ ਹੈ?
ਇਹ ਬਈ ਪਹਿਲਣੀ ਸੂੰਦੀ ਹੈਗੀ ਤੇ ਦੋ ਦੰਦ ਦਾ ਮੂੰਹੋਂ ਹਜੇ ਇਹ।
ਠੀਕ ਹੈ।
ਤੇ ਐ ਮੰਨ ਕੇ ਚੱਲ ਵੀ ਹਫ਼ਤੇ ਇੱਕ ਪੈਂਡਿੰਗ ਬਾਕੀ ਪਿਆ ਦੀ ਬੈੜ ਦਾ ਜੀ।
ਰੇਟ ਇਹਦਾ ਕੀ ਰਹਿਣਾ?
ਰੇਟ ਬਈ ਇਹਦਾ 1,15,000 ਦੀ ਵੱਸੀ ਦਵਾਂਗੇ ਜੀ।
ਖੋਲੀ। 1,15,000 ਦੇ, ਇੱਕ ਹਫਤਾ ਹਜੇ ਬਾਕੀ। ਬਰੀਡ ਕੁਆਲਿਟੀ ਟੌਪ ਦੀ ਹੈ, ਬਸ ਕਮੀ ਇਹ ਰਹਿ ਗਈ ਵੀ ਸਿੰਗ ਨਹੀਂ ਦਿਖਾਏ।
ਸਿੰਗ ਨਹੀਂ ਲਗਾਏ ਬਈ ਬੈੜ ਦੇ।
ਥਣ ਹੱਥੀਂ ਚੁਆਈ ਵਾਲਾ ਵੈੜ ਦਾ। ਪਾਣੀ ਪੀਊਗੀ ਇੱਕ ਵਾਰ, ਫਿਰ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਦੇਖੋ ਇਹਦਾ ਸਟਰਕਚਰ, ਰੰਗ ਬਹੁਤ ਸੋਹਣਾ ਹੈ, ਵਾਈਟ ਰੰਗ ਦੇ ਵਿੱਚ ਜ਼ਿਆਦਾ ਹੈ। ਇਦਾਂ ਤੁਸੀਂ ਇਹਨੂੰ ਦੇਖ ਸਕਦੇ ਹੋ।
ਜਿੰਨਾ ਨੂੰ ਅੱਗੇ ਰਹੂਗਾ ਬਈ, ਉਨੀ ਪਿੱਛੇ ਹਵਾਨਾ ਇਹਨੇ ਕੱਢਣਾਗਾ।
ਸਹੀ ਹੈ। ਬਾਕੀ ਪਛਾਣ ਨੂੰ ਵੀ ਹਵਾਨਾ ਬਹੁਤ ਚੰਗਾ। ਫੜੀ ਇਹਦੀ ਪੂਛ ਮਾੜੀ ਜੀ ਬਈ, ਹਵਾਨਾ ਦਿਖਾਈਏ।
ਬਈ ਮਾਰ ਥੱਲੋਂ ਫੜਾ ਥੱਲੋਂ।
ਸੋ ਹੁਣ ਹਵਾਨਾ ਦੇਖੋ ਕਰਮ ਵਾਲੀ ਦਾ, ਇਹਨੇ ਬਹੁਤ ਤਕੜਾ ਹਵਾਨਾ ਬਣਾਉਣਾ, ਅਜੇ ਦਿਨ ਇਹਦੇ ਬਾਕੀ ਹੈ।
ਢਿੱਲਾ ਬਹੁਤ।
ਸਹੀ। ਸੋ ਦੋਸਤੋ, ਫੇਰ ਇਸ ਵੈੜ ਨੂੰ ਹੁਣ ਤੁਸੀਂ ਤੁਰਦੀ ਨੂੰ ਦੇਖ ਲਿਓ। ਚੰਗੀ ਅਗਾੜੀ ਇਸ ਵੈੜ ਨੇ ਰੱਖਣੀ ਹੈ। ਪਹਿਲਾ ਸੂਆ ਸੂਗੀ ਕਰਮਾਂ ਵਾਲੀ। ਢਾਂਚਾ ਦੇਖ ਹੀ ਲਿਆ ਤੁਸੀਂ, ਬਰੀਡ ਕੁਆਲਿਟੀ ਇਹਦੀ ਚੰਗੀ ਹੈ। ਲਿਆ ਬਈ ਵਾਪਸ, ਬਸ ਬੰਦ। ਸੋ ਇਹ ਲਾਸਟ ਉੱਤੇ ਤੁਹਾਨੂੰ ਪਹਿਲਣ ਵੈੜ ਦਿਖਾ ਰਹੇ ਹਾਂ। 1,15,000 ਇਹਦਾ ਰੇਟ ਵੀਰ ਨੇ ਰੱਖਿਆ। ਸੋ ਅੱਜ ਦੀ ਵੀਡੀਓ ਦੀਆਂ ਇਹ ਗਾਵਾਂ ਬਾਈ ਕੋਲ ਵਿਕਾਊ ਸੀਗੀਆਂ ਤੇ ਸਾਰੀਆਂ ਹੀ ਤੁਹਾਨੂੰ ਦਿਖਾਤੀਆਂ। ਬਾਕੀ ਫੇਰ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਉਹ ਆ ਕੇ ਦੇਖੇ ਤੇ ਆਪਦੀ ਤਸੱਲੀ ਕਰੇ। ਧੰਨਵਾਦ।